ਦੇਖ ਸਕਦੇ ਹਾਂ ਕਿ ਇਸ ਵਕਤ ਮੈਂ ਖੜਾ ਹੈਗਾ ਪਿੰਡ ਗੜੀ ਅਜੀਤ ਸਿੰਘ ਦਾ ਜਿਹੜਾ ਬਲੌਣੀ ਵਾਲਾ ਗੇਟ ਹੈਗਾ, ਫਿਲੋਰ ਰੋਡ ਜਿਹੜਾ ਹੈਗਾ ਆ। ਔਰ ਤੁਸੀਂ ਦੇਖ ਸਕਦੇ ਆ ਕਿ ਓਵਰਲੋਡ ਜਿਹੜੀ ਆ ਕਿ ਇਸ ਦੇ ਵਿੱਚ ਜਿਹੜੀ ਆ ਤੂੜੀ ਭਰੀ ਗਈ ਆ ਔਰ ਇਹਦੇ ਵਿੱਚ ਪਤਾ ਨਹੀਂ ਕਿਹੜਾ ਕੋਈ ਨੁਕਸ ਪੈ ਗਿਆ ਹੈਗਾ ਆ। ਇਹ ਤੁਸੀਂ ਟਰੈਕਟਰ ਦੇਖ ਸਕਦੇ ਆ, ਤੁਸੀਂ ਸੋਚੋਗੇ ਕਿ ਇਹਦਾ ਇੰਨਾ ਓਵਰਲੋਡ ਆ ਕਿ ਸੜਕ ਦਾ ਜਿਹੜਾ ਆ ਤਕਰੀਬਨ ਤਕਰੀਬਨ ਸਾਰੇ ਦਾ ਸਾਰਾ ਹਿੱਸਾ ਜਿਹੜਾ ਆ ਉਹ ਟਰੈਕਟਰ ਨੇ ਜਿਹੜਾ ਆ ਕੋਈ ਹੋ ਸਕਦਾ ਨੁਕਸ ਪੈ ਗਿਆ ਹੋਵੇ, ਸਾਰਾ ਇਹਦਾ ਸਾਰਾ ਜਿਹੜਾ ਇਹ ਰੋਕਿਆ ਹੋਇਆ ਆ ਔਰ ਪੂਰੀ ਦੀ ਪੂਰੀ ਸੜਕ ਜਿਹੜੀ ਆ ਇਹ ਰੁਕੀ ਹੋਈ ਆ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇੰਨੀ ਓਵਰਲੋਡ ਜਿਹੜੀ ਆ ਪਿੱਛੇ ਤੋਂ ਕਿਤੋਂ ਤਾਂ ਆਉਂਦੇ ਆ, ਕੋਈ ਵੀ ਇਹਨਾਂ ਨੂੰ ਮੈਨੂੰ ਲੱਗਦਾ ਕੋਈ ਰੋਕ ਟੋਕ ਨਹੀਂ ਹੈਗੀ। ਔਰ ਟ੍ਰੈਫਿਕ ਜਿਹੜੀ ਆ ਇਹ ਤੁਸੀਂ ਦੇਖ ਪਾ ਰਹੇ ਆ, ਇਹ ਫਿਲੋਰ ਰੋਡ ਹੈਗਾ ਆ, ਲੁਧਿਆਣੇ ਨੂੰ ਵੀ ਇੱਧਰ ਜਾਂਦੀ ਆ, ਉਧਰੋਂ ਆਉਂਦੇ ਆ ਤਾਂ ਨਵਾਂ ਸ਼ਹਿਰ ਨੂੰ ਵੀ ਜਿਹੜੀ ਆ ਇੱਥੋਂ ਆਉਂਦੀ ਆ। ਔਰ ਤੁਸੀਂ ਦੇਖ ਸਕਦੇ ਆ ਕਿ ਕੱਚੇ ਦੇ ਉੱਪਰ ਜਿਹੜੇ ਆ ਇਹ ਲਾਹ ਕੇ ਟਰੱਕ ਜਿਹੜੇ ਆ ਇਹ ਆ ਰਹੇ ਆ ਜਾਂ ਕੋਈ ਵੀ ਵਾਹਨ ਲੰਘਣਾ ਹੈਗਾ, ਪੂਰੇ ਦੀ ਪੂਰੀ ਸੜਕ ਜਿਹੜੀ ਹੈਗੀ ਆ ਇਹਨਾਂ ਵੱਲੋਂ ਜਿਹੜੀ ਆ ਓਵਰਲੋਡ ਜਿਹੜੀਆਂ ਇਹ ਗੱਡੀਆਂ ਹੈਗੀਆਂ, ਕਿਸੇ ਕੋਈ ਵੀ ਇਹਨਾਂ ਨੂੰ ਰੋਕਥਾਮ ਨਹੀਂ ਹੈਗੀ। ਔਰ ਤੁਸੀਂ ਦੇਖ ਪਾ ਰਹੇ ਆ ਕਿ ਲੋਕ ਬੜੇ ਪਰੇਸ਼ਾਨ ਹੋ ਰਹੇ ਆ। ਹੁਣ ਇਹ ਨਹੀਂ ਪਤਾ ਕਿ ਇਹ ਰਾਤ ਦੀ ਗੱਡੀ ਖੜੀ ਆ ਜਾਂ ਕਿਸ ਤਰ੍ਹਾਂ ਖੜੀ ਆ ਔਰ ਪੂਰੇ ਦਾ ਪੂਰੀ ਜਿਹੜੀ ਸੜਕ ਹੈਗੀ ਆ ਉਹ ਰੋਕੀ ਹੋਈ ਆ। ਔਰ ਅਸੀਂ ਪਤਾ ਕਰਾਂਗੇ, ਜਾਣਾਂਗੇ ਕਿ ਇਹਦੇ ਪਿੱਛੇ ਕਾਰਨ ਕੀ ਆ, ਕੀ ਵਜ੍ਹਾ ਆ, ਵੀ ਇਹਦੇ ਵਿੱਚ ਕੀ ਕੋਈ ਨੁਕਸ ਪੈ ਗਿਆ ਜਾਂ ਕੀ ਸਮੱਸਿਆ ਹੈਗੀ ਆ। ਔਰ ਇਹ ਸੜਕ ਦੇ ਐਨ ਵਿਚਕਾਰ ਆ, ਡਾਲੇ ਵਗੈਰਾ ਵੀ ਟੁੱਟਿਆ, ਪਤਾ ਕਰਦੇ ਆ। ਇਹ ਤੁਹਾਡਾ ਕਿਹੜੀ ਜਗ੍ਹਾ ਤੋਂ ਆਏ?
ਮੈਂ ਜੀ ਪਿੰਡ ਪੰਦਰਾਵਲਾ ਜੀ ਆਪਣਾ।
ਅੱਛਾ, ਆ ਜਿਹੜਾ ਆ ਉਹਦੇ ਕੀ ਕਹਿਣਾ ਚਾਹੁੰਦੇ ਆ?
ਇਹ ਕਹਿਣਾ ਕੀ ਚਾਹੁੰਦੇ ਜੀ, ਮੈਂ ਆ ਰਿਹਾ ਸੀ ਹੁਣ ਦੇਖਿਆ ਜੀ ਰੋਡ ਦੇ ਉੱਤੇ ਓਵਰਲੋਡ ਕੀਤਾ ਹੋਇਆ ਜੀ। ਦੇਖੋ ਕਿੰਨਾ ਓਵਰਲੋਡ ਕੀਤਾ ਜੀ, ਇੱਕ ਵਾਰ ਦਿਖਾ ਦਿਓ ਮਾੜਾ ਜਿਹਾ ਉੱਧਰ।
ਹਾਂ,
ਇਹਦੇ ਬਾਰੇ ਆਪਾਂ ਇਹ ਕਹਿਣਾ ਜੀ, ਇੰਨਾ ਓਵਰਲੋਡ ਨਾ ਕਰੋ ਤੇ ਵੀ ਸੜਕ ਵੀ ਰੁਕੀ ਹੋਈ ਆ, ਜਾਮ ਲੱਗੂਗਾ ਤੇ ਲੋਕਾਂ ਨੂੰ ਵੀ ਨੁਕਸਾਨ ਹੁੰਦਾ ਰਾਤ ਨੂੰ ਲੈ ਕੇ ਤੁਰਨਾ
ਸੜਕ ਵੀ ਸਾਰੀ ਰੁਕੀ ਆ। ਤੇ ਲੋਕਾਂ ਨੂੰ ਵੀ ਨੁਕਸਾਨ ਹੁੰਦਾ ਹੈ।
ਨੁਕਸਾਨ ਹੁੰਦਾ ਜੀ, ਜੇ ਕਿਸੇ ਦੇ ਵਿੱਚ ਵੱਜਿਆ ਤਾਂ ਨੁਕਸਾਨ ਆ।
ਤਾਂ ਨਹੀਂ, ਆ ਡਾਲੇ ਵੀ ਟੁੱਟੇ ਹੋ ਆ।
ਡਾਲੇ ਵੀ ਟੁੱਟੇ ਹੋ, ਕੀ ਪਤਾ ਹੁਣ ਕਿਹਦੇ ਵਿੱਚ ਵੱਜਿਆ, ਕਿੱਦਾਂ ਹੋਇਆ ਇਹ।
ਕਿਹਦੇ ਵਿੱਚ ਵੱਜਿਆ। ਠੀਕ ਹੈ, ਦੇਖ ਸਕਦੇ ਆ ਗੱਡੀ ਨੇ ਸਾਰਾ ਹੀ ਜਿਹੜੀ ਸੜਕ ਰੋਕੀ ਹੋ ਆ ਇਸ ਨੇ। ਔਰ ਇਹਦੇ ਕਾਰਨ ਜੇ ਦੂਜੇ ਪਾਸਿਓਂ ਕੋਈ ਵਾਹਨ ਆਇਆ ਆ, ਡਾਲੇ ਜਿਹੜੇ ਟੁੱਟੇ ਹੋ ਆ, ਮੈਨੂੰ ਲੱਗਦਾ ਆ ਕਿ ਜਿੱਥੋਂ ਤੱਕ ਅੰਦਾਜ਼ਾ ਇਹ ਰਾਤ ਦੀ ਕੋਈ ਗੱਲ ਹੋਣੀ ਆ, ਰਾਤ ਦਾ ਹੋ ਸਕਦਾ ਹੈਗਾ। ਔਰ ਆ ਤੁਸੀਂ ਦੇਖ ਸਕਦੇ ਆ Nawanshahr Doaba YouTube channel ਤੇ। ਕੀ ਕਹਿਣਾ ਚਾਹੋਗੇ ਜੀ ਜਿਹੜੀਆਂ ਓਵਰਲੋਡ ਗੱਡੀਆਂ ਆਉਂਦੀਆਂ ਇਦਾਂ?
ਬਹੁਤ ਭਰਾ ਜੀ, ਬਹੁਤ ਖਤਰਾ ਆ ਨਾ, ਸਾਈਡ ਦਿੰਦੇ ਆ, ਬੰਦੇ ਨੂੰ ਮਾਰ ਕੇ ਚਲੇ ਜਾਂਦੇ ਆ, ਦੇਖਦੇ ਥੋੜ੍ਹੇ ਨੇ।
ਆ ਡਾਲੇ ਵੀ ਟੁੱਟੇ ਹੋ ਕੁਛ ਨਾ ਕੁਛ ਤੇ।
ਇਹ ਰਾਤੀ ਦਾ ਕੰਮ ਆ।
ਬਹੁਤ ਜੀ ਬਹੁਤ।
ਆ ਜਿਹੜਾ ਜਿੱਦਾਂ ਓਵਰਲੋਡ ਹੈ, ਇਹ ਖਰਾਬ ਹੋਈ ਸੜਕ ਪੂਰੀ ਰੋਕੀ ਹੋਈ ਆ, ਕੀ ਕਹਿਣਾ ਚਾਹੁੰਦੇ ਆ?
ਕਹਿਣਾ ਭਾਜੀ ਮੈਂ ਇਹਦੇ ਬਾਰੇ, ਉਹ ਚੰਗਾ ਕੰਮ ਨਹੀਂ, ਪਰ ਇਹ ਸਹੀ ਨਹੀਂ ਹੈਗਾ, ਆਉਂਦੇ ਜਾਂਦੇ ਨੂੰ ਵੀ ਤੰਗੀ ਆ।
ਉਹ ਦੇਖੋ, ਦੂਜੇ ਪਾਸੋਂ ਡਾਲੇ ਤੱਕ ਵੀ ਟੁੱਟ ਗਏ ਆ, ਕ੍ਰੋਸਿੰਗ ਵੀ ਨਹੀਂ ਹੋ ਰਹੀ ਹੈਗੀ।
ਹਾਂਜੀ।
ਇਹ ਮਤਲਬ ਗੌਰਮੈਂਟ ਓਵਰਲੋਡ ਗੱਡੀਆਂ ਜਿਹੜੀਆਂ ਇਹ ਰੋਕਣੀਆਂ ਚਾਹੀਦੀਆਂ।
ਲਾਜ਼ਮੀ ਰੋਕਣੀਆਂ ਚਾਹੀਦੀਆਂ ਜੀ।
ਕੋਈ ਨਹੀਂ ਰੋਕ ਰਿਹਾ ਹੈਗਾ।
ਹਾਂਜੀ।
ਠੀਕ ਹੈ। ਇੱਧਰੋਂ ਵੀ ਦੇਖ ਸਕਦੇ ਆ, ਪੂਰੀ ਦੀ ਪੂਰੀ ਸੜਕ ਜਿਹੜੀ ਹੈਗੀ ਆ, ਪੂਰੀ ਦੀ ਪੂਰੀ ਸੜਕ ਜਿਹੜੀ ਆ ਇਹ ਰੋਕੀ ਹੋਈ ਹੈਗੀ ਆ। ਉਧਰਲੀ ਦੂਸਰੀ ਸਾਈਡ ਤੋਂ ਇੱਧਰਲੀ ਸਾਈਡ ਨਹੀਂ ਦਿੰਦੀ, ਇੱਧਰਲੀ ਸਾਈਡ ਤੋਂ ਦੂਜੀ ਸਾਈਡ ਨਹੀਂ ਦਿਸ ਰਹੀ ਹੈਗੀ ਕਿ ਇਹ ਪਤਾ ਨਹੀਂ ਕਦੋਂ ਕਦੀ ਖੜੀ ਹੋਈ ਆ ਇਹ। ਔਰ ਲੋਕਾਂ ਨੂੰ ਜਿਹੜੀ ਆ ਬੇਹੱਦ ਹੀ ਜ਼ਿਆਦਾ ਜਿਹੜੀ ਆ ਉਹ ਪਰੇਸ਼ਾਨੀ ਆ ਰਹੀ ਆ। ਤੁਸੀਂ ਆ ਦੇਖ ਪਾ ਰਹੇ ਹੋ, ਕੋਈ ਇੱਥੇ ਕੋਈ ਇਹਨਾਂ ਦਾ ਬੰਦਾ ਵੀ ਨਹੀਂ ਹੈਗਾ। ਕੋਈ ਵੀ ਜਿਹੜਾ ਹੈਗਾ ਆ, ਜਿਨ੍ਹਾਂ ਦੀ ਵੀ ਇਹ ਗੱਡੀ ਆ, ਕੋਈ ਵੀ ਉਹਨਾਂ ਦਾ ਇੱਥੇ ਬੰਦਾ ਨਹੀਂ ਹੈਗਾ। ਤੁਸੀਂ ਦੇਖ ਪਾ ਰਹੇ ਹੋ, ਮਗਰ ਜਿਹੜੀਆਂ ਉਹ ਲਾਈਨਾਂ ਦੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਆ ਔਰ ਕੋਈ ਇੱਥੇ ਕਾਨੂੰਨ ਨਹੀਂ ਹੈਗਾ, ਕੋਈ ਧਿਆਨ ਨਹੀਂ ਹੈਗਾ। ਲੋਕੀ ਬੇਸ਼ੱਕ ਪਰੇਸ਼ਾਨ ਹੁੰਦੇ ਰਹਿਣ। ਔਰ ਆਹ ਤੁਸੀਂ ਦੇਖ ਪਾ ਰਹੇ ਹੋ, ਸਾਨੂੰ ਕਵਰੇਜ ਕਰਨ ਦੇ ਵਿੱਚ ਵੀ ਬੜੀ ਤੰਗੀ ਆ ਰਹੀ ਆ। ਅਸੀਂ ਖੜ ਕੇ ਇੱਕ ਜਗ੍ਹਾ ਕਵਰੇਜ ਵੀ ਨਹੀਂ ਕਰ ਸਕਦੇ, ਕਿਉਂਕਿ ਇਹ ਗੱਡੀ ਨੇ ਸਾਰੇ ਦਾ ਸਾਰਾ ਕੁਝ ਹੀ ਰੋਕਿਆ ਹੋਇਆ। ਪੂਰੀ ਦੀ ਪੂਰੀ ਸੜਕ ਜਿਹੜੀ ਆ ਉਹ ਰੋਕੀ ਹੋਈ ਹੈਗੀ ਆ। ਕੋਈ ਇਹ ਸਾਡੇ ਪੰਜਾਬ ਦੇ ਵਿੱਚ, ਪੰਜਾਬ ਤਾਂ ਛੱਡੋ, ਸਾਡੇ ਇੰਡੀਆ ਦੇ ਵਿੱਚ ਹੀ ਜਿਹਨੂੰ ਕਹਿ ਸਕਦੇ ਆ ਕਿ ਕੋਈ ਇਸ ਤਰ੍ਹਾਂ ਦਾ ਕਾਨੂੰਨ ਨਾਮ ਦੀ ਚੀਜ਼ ਨਹੀਂ ਹੈਗੀ। ਲਗਾਤਾਰ ਇੱਥੋਂ ਜਿਹੜੀ ਆ ਉਹ ਟ੍ਰੈਫਿਕ ਆਂਦੀ ਹੈਗੀ ਆ, ਤੁਸੀਂ ਦੇਖ ਪਾ ਰਹੇ ਹੋ, ਔਰ ਕੋਈ ਧਿਆਨ ਨਹੀਂ ਹੈਗਾ, ਕੋਈ ਬਿਲਕੁਲ ਵੀ ਇਸ ਵੱਲ ਜਿਹੜਾ ਧਿਆਨ ਨਹੀਂ ਕੀਤਾ ਜਾ ਰਿਹਾ ਹੈਗਾ। ਔਰ ਅਸੀਂ ਕਈ ਵਾਰ ਇਸ ਤਰ੍ਹਾਂ ਦੀਆਂ ਖਬਰਾਂ ਲਗਾਉਂਦੇ ਆ ਔਰ ਓਵਰਲੋਡ ਜਿਹੜੀਆਂ ਇਦਾਂ ਦੀਆਂ ਗੱਡੀਆਂ ਹੈਗੀਆਂ ਆ, ਓਵਰਲੋਡ ਗੱਡੀਆਂ ਜਿਹੜੀਆਂ ਆ, ਅਸੀਂ ਕਈ ਵਾਰ ਖਬਰਾਂ ਲਗਾਉਂਦੇ ਆ, ਪਰ ਸਾਡਾ ਦੇਸ਼ ਕੋਈ ਇੰਡੀਆ ਹੀ ਇਦਾਂ ਦਾ ਆ, ਸਾਡਾ ਪੰਜਾਬ ਵੀ ਇਦਾਂ ਦਾ ਹੀ ਆ ਕਿ ਕਹਿੰਦੇ ਆ ਖਬਰਾਂ ਲਾ ਦਿੱਤੀਆਂ, ਰਾਤ ਗਈ ਬਾਤ ਗਈ, ਕੋਈ ਧਿਆਨ ਨਹੀਂ ਕੀਤਾ ਜਾਂਦਾ। ਦੇਖੋ ਹੁਣ ਲੋਕਾਂ ਨੂੰ ਕਿੰਨੀ ਤੰਗੀ ਆ ਰਹੀ ਆ, ਜਿਹੜੇ ਵੀ ਆਉਣ ਜਾਣ ਵਾਲੇ ਹੈਗੇ ਉਹਨਾਂ ਨੂੰ ਕਿੰਨੀ ਪਰੇਸ਼ਾਨੀ ਆ ਰਹੀ ਹੈਗੀ ਆ। ਇਹ ਗੱਡੀ ਦੇ ਪਤਾ ਨਹੀਂ ਕਦ ਦੀ ਖੜੀ ਆ, ਕੋਈ ਧਿਆਨ ਨਹੀਂ ਕਿਸੇ ਵੱਲੋਂ ਕੀਤਾ ਜਾ ਰਿਹਾ। ਇਹ ਹੋ ਟ੍ਰੈਫਿਕ ਜਿਹੜੀ ਆ ਉਹ ਲਗਾਤਾਰ ਇੱਥੇ ਜਿਹੜੀ ਆ ਉਹ ਜਾਮ ਹੋ ਰਹੀ ਹੈਗੀ ਆ। ਤਰ੍ਹਾਂ ਡਾਲਿਆਂ ਦੇ ਵਿੱਚ ਫਸੀ ਹੋਈ ਆ ਟਰੈਲੀ। ਟਰੈਲੀ ਦੇ ਵਿੱਚ ਜਿਹੜਾ ਓਵਰਲੋਡ ਮਾਲ ਹੈਗਾ, ਉਹ ਜਿਹੜੇ ਇੱਥੇ ਦੇ ਦਰਖਤ ਆ, ਪੇੜ ਹੈਗੇ ਆ, ਦਰਖਤ ਆ, ਉਹਨਾਂ ਦੇ ਵਿੱਚ ਫਸੀ ਹੋਈ ਆ। ਔਰ ਸਾਨੂੰ ਤਾਂ ਇੱਕ ਸਮਝ ਨਹੀਂ ਆਉਂਦੀ, ਇੰਨੀ ਓਵਰਲੋਡ ਗੱਡੀ ਕਰਨ ਦਾ ਫਾਇਦਾ ਹੀ ਕੀ ਹੈਗਾ ਆ, ਜਿਹਦੇ ਦੇ ਵਿੱਚ ਬਾਅਦ ਦੇ ਵਿੱਚ ਤੁਹਾਨੂੰ ਵੀ ਮੁਸ਼ਕਲਾਂ ਆਉਣ। ਆ ਤੁਸੀਂ ਦੇਖ ਪਾ ਰਹੇ ਆ, ਪੂਰੀ ਦੀ ਪੂਰੀ ਜਿਹੜੀ ਸੜਕ ਹੈਗੀ ਆ, ਪੂਰੀ ਦੀ ਪੂਰੀ ਸੜਕ ਮੱਲੀ ਹੋਈ ਆ।
ਔਰ ਤੁਸੀਂ ਦੇਖੋ, ਇਹ ਜਿਹੜਾ ਟਰੈਕਟਰ ਹੈਗਾ ਆ, ਇਹਦੇ ਆਪਣੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਆ ਕਿ ਇੰਨਾ ਜਿਹੜਾ ਵਜਨ ਹੈਗਾ ਕਿ ਇਹ ਟਰੈਕਟਰ ਖਿੱਚ ਸਕਦਾ ਆ। ਔਰ ਤੁਸੀਂ ਦੇਖ ਪਾ ਰਹੇ ਹੋ, ਔਰ ਦੇਖੋ ਕਿੰਨੀ ਕਿੰਨੀ ਮੁਸ਼ਕਲ ਆ ਰਹੀ ਆ, ਕਿੰਨੀ ਮੁਸ਼ਕਲ ਇੱਥੇ ਪੇਸ਼ ਆ ਰਹੀ ਹੈਗੀ ਆ। ਕੋਈ ਧਿਆਨ ਨਹੀਂ ਆ। ਔਰ ਇੱਕ ਸਾਈਡ ਤੋਂ ਟ੍ਰੈਫਿਕ ਵਾਲਿਆਂ ਨੂੰ ਦੂਜੀ ਸਾਈਡ ਨਹੀਂ ਦਿਖ ਰਹੀ, ਦੂਜੀ ਸਾਈਡ ਵਾਲਿਆਂ ਨੂੰ ਦੂਸਰੇ ਪਾਸੇ ਦੀ ਸਾਈਡ ਨਹੀਂ ਦਿਸ ਰਹੀ ਹੈਗੀ। ਔਰ ਇਹ ਪਤਾ ਨਹੀਂ ਹੁਣ ਕਦ ਦੀ ਗੱਡੀ ਖੜੀ ਹੈ, ਟਰੈਕਟਰ ਟਰੈਲੀ ਇਹ ਖੜਾ ਹੈਗਾ, ਲੇਕਿਨ ਤੁਸੀਂ ਇਹਦੇ ਵਿੱਚ ਮਾਲ ਦੇਖ ਸਕਦੇ ਆ, ਪੂਰੀ ਦੀ ਪੂਰੀ ਸੜਕ ਜਿਹੜੀ ਆ ਉਹ ਰੋਕੀ ਹੋਈ ਹੈਗੀ ਆ। ਔਰ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਵੀ ਜੋ ਵੀ ਕੁਛ ਇੱਥੇ ਹੋ ਰਿਹਾ, ਅਣਗਹਿਲੀ ਹੋ ਰਹੀ ਆ, ਉਹ ਅਸੀਂ ਆਪਣੇ ਚੈਨਲ ਤੇ ਦਿਖਾਈਏ।